ਮੌਕੇ ਤੇ ਉਹਨਾਂ ਨੇ ਕਿਸਾਨ ਮੇਲੇ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਪੰਜਾਬ ਦੇ ਨੌਜਵਾਨ ਨੂੰ ਡੇਅਰੀ ਫਾਰਮਿੰਗ ਦੇ ਕਿੱਤੇ ਨਾਲ ਜੁੜ ਕੇ ਆਰਥਿਕ ਤੌਰ ਤੇ ਮਜ਼ਬੂਤ ਹੋਣਾ ਵੀ ਜਿਹੜਾ ਹੈ ਸਿਖਾਉਂਦਾ ਹੈ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਹੁਣ ਤੱਕ PDFA ਆਪਣੇ ਦਮ ਤੇ ਕਿਸਾਨ ਮੇਲੇ ਆਯੋਜਿਤ ਕਰਾਉਂਦਾ ਆ ਰਿਹਾ ਹੈ, ਪਰ ਸਾਡੀ ਸਰਕਾਰ ਤੋਂ ਜਿਸ ਤਰ੍ਹਾਂ ਦੀ ਵੀ ਮਦਦ ਜਿਹੜੀ ਹੈ ਇਹ ਚਾਹੁੰਦੇ ਨੇ, ਅਸੀਂ ਮਦਦ ਜ਼ਰੂਰ ਕਰਾਂਗੇ। ਇਸ ਮੌਕੇ ਤੇ ਗੁਰਮੀਤ ਖੁੱਡੀਆਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਦੁੱਧ ਪ੍ਰੋਡਕਟਾਂ ਦੀ ਮਿਲਾਵਟਖੋਰੀ ਕਰਨ ਵਾਲਿਆਂ ਦੇ ਖਿਲਾਫ ਹੁਣ ਸਰਕਾਰ ਅਜਿਹਾ ਕਾਨੂੰਨ ਲਿਆਏਗੀ ਕਿ ਮਿਲਾਵਟਖੋਰੀ ਕਰਨ ਵਾਲੇ ਥੋੜੇ ਬਹੁਤ ਜੁਰਮਾਨੇ ਭਰ ਕੇ ਵੀ ਬਚ ਨਾ ਸਕਣ। ਕਿਸਾਨ ਮੇਲੇ ਦੌਰਾਨ ਪ੍ਰੋਗਰੈਸਿਵ ਡੇਅਰੀ ਫਾਰਮਿੰਗ ਐਸੋਸੀਏਸ਼ਨ ਦੇ ਪ੍ਰਧਾਨ ਦਲਜੀਤ ਸਿੰਘ ਸਦਰਪੁਰਾ ਨੇ ਕਿਹਾ ਹੈ ਕਿ ਉਹ ਪਿਛਲੇ 18 ਸਾਲਾਂ ਤੋਂ ਕਿਸਾਨਾਂ ਨੂੰ ਝੋਨੇ ਤੇ ਕਣਕ ਦੇ ਫਸਲੀ ਚੱਕਰ ਤੋਂ ਕੱਢ ਕੇ ਡੇਅਰੀ ਫਾਰਮਿੰਗ ਦੇ ਕਿੱਤੇ ਦੇ ਨਾਲ ਜੋੜ ਰਹੇ ਨੇ।
ਅੱਜ ਵੀ ਲੱਖ ਤੋਂ ਵੱਧ ਫਾਰਮਰ ਅੱਜ ਇਹਦੇ 'ਚ ਵਿਜ਼ਿਟ ਕਰੂਗਾ ਸਾਰੇ ਦਿਨ ਦੇ ਵਿੱਚ ਸ਼ੋਅ ਦੇ ਵਿੱਚ। ਦੇਖੋ, ਇਹ ਸ਼ੋਅ ਜਿਹੜਾ ਪੰਜਾਬ ਦੇ ਕਿਸਾਨਾਂ ਵੱਲੋਂ ਲਾਇਆ ਜਾਂਦਾ, ਕਿਸਾਨਾਂ ਲਈ ਲਾਇਆ ਜਾਂਦਾ ਔਰ ਇਹਦੇ ਵਿੱਚ ਨਵੇਂ-ਨਵੇਂ ਰਿਕਾਰਡ ਬਣਦੇ ਆ। ਤੁਸੀਂ ਦੇਖੋ, ਹੁਣ 82 ਲੀਟਰ 24 ਘੰਟਿਆਂ ਦੇ ਵਿੱਚ HF ਗਾਂ ਨੇ ਦੁੱਧ ਦਿੱਤਾ ਤੇ 55 ਲੀਟਰ ਜਰਸੀ ਗਾਂ ਨੇ ਦਿੱਤਾ ਤੇ ਪਲੂਣ ਨੇ ਜਿਹੜੀ ਚਾਰ ਦੰਦ ਆ ਉਹਨੇ 62 ਲੀਟਰ ਦਿੱਤਾ ਤੇ ਦੋ ਦੰਦ ਆ ਜਿਹੜੀ ਪਲੂਣ ਆ ਉਹਨੇ 55 ਲੀਟਰ ਦੁੱਧ ਦਿੱਤਾ। ਇਹ ਸਾਰੇ ਨੈਸ਼ਨਲ ਰਿਕਾਰਡ ਨੇ ਇਹ ਸ਼ੋਅ ਦੇ ਵਿੱਚ, ਕਿਉਂਕਿ ਏਸ਼ੀਆ ਦਾ ਸਭ ਤੋਂ ਵੱਡਾ ਸ਼ੋਅ ਆ, ਨੈਸ਼ਨਲ ਰਿਕਾਰਡ ਬਣਦੇ ਆ ਔਰ ਪੰਜਾਬ ਬਰੀਡਰ ਸਟੇਟ ਆ ਔਰ ਪੰਜਾਬ ਕਮਰਸ਼ੀਅਲ ਡੇਅਰੀ ਫਾਰਮਰਾਂ ਦੀ ਸਟੇਟ ਆ ਤੇ ਮੈਂ ਕਹੂੰਗਾ ਐਕਚੁਅਲ ਦੇ ਵਿੱਚ ਇਹ ਡੇਅਰੀ ਸਟੇਟ ਆ, ਕਿਉਂਕਿ ਤੁਸੀਂ ਕਿਤੇ ਵੀ ਬਾਹਰ ਜਾਂਦੇ ਹੋ, ਉੱਥੇ ਵੀ ਬੈਕਯਾਰਡ ਨੂੰ ਨਹੀਂ, ਜਿਹੜੇ ਕਮਰਸ਼ੀਅਲ ਡੇਅਰੀ ਫਾਰਮਰਾਂ ਦੀ ਸਟੇਟ ਹੁੰਦੀ ਉਹਨੂੰ ਲਿਖਿਆ ਜਾਂਦਾ। ਜੇ ਵਿਸਕੌਨਸਨ ਜਾਂਦੇ ਹੋ, ਉਹ ਮਤਲਬ ਡੇਅਰੀ ਸਟੇਟ ਆਫ ਅਮਰੀਕਾ, ਅਸੀਂ ਕਹਿੰਦੇ ਡੇਅਰੀ ਸਟੇਟ ਆਫ ਇੰਡੀਆ ਇਹ ਜਿਹੜੀ ਪੰਜਾਬ ਆ। ਤੇ ਇਹਦੇ ਵਿੱਚ ਨਵੇਂ ਜਿਹੜੇ ਬੱਚੇ ਬਹੁਤ ਆ ਰਹੇ ਆ ਤੇ ਇਹਦੇ ਵਿੱਚ ਜਿਹੜੇ ਫਾਰਮਰਾਂ ਨੇ ਇਹ ਤੋਂ 10 ਸਾਲ ਪਹਿਲਾਂ 20 ਗਾਈਆਂ ਤੋਂ ਕੰਮ ਸ਼ੁਰੂ ਕੀਤਾ, ਇਹ 100 100 150 150 ਗਾਈਆਂ ਦੇ ਮਾਲਕ ਬਣ ਗਏ ਆ। ਔਰ ਇਹਦੇ 'ਚ ਸਾਰੇ ਹਿੰਦੁਸਤਾਨ ਨੂੰ ਗਾਈਆਂ ਜਾਂਦੀਆਂ ਨੇ, ਵਿਕਦੀਆਂ। ਉਹਦੇ 'ਚ ਸਭ ਵੱਡਾ ਯੋਗਦਾਨ ਇਸ ਸ਼ੋਅ ਦਾ ਵਾ, ਕਿਉਂਕਿ ਜੇ 60% ਪੰਜਾਬ ਤੋਂ ਤੇ 40% ਸਾਰੇ ਦੇਸ਼ ਦੇ ਫਾਰਮਰ ਆਉਂਦੇ ਆ ਔਰ ਦੇਸ਼ ਦਾ ਕੋਈ ਇਹੋ ਜਿਹਾ ਫਾਰਮਰ ਨਹੀਂ ਹੁੰਦਾ ਜਿਹੜਾ ਇਸ ਸ਼ੋਅ ਨੂੰ ਵਿਜ਼ਿਟ ਨਹੀਂ ਕਰਦਾ ਹੈਗਾ, ਸਾਰੀਆਂ ਸਟੇਟਾਂ 'ਚੋਂ ਆਉਂਦੇ ਆ। ਤੇ ਇਹੀ ਇਹਦੀ ਸ਼ੋਅ ਦੀ ਕਾਮਯਾਬੀ ਹੈ ਕਿ ਇਹ ਸਾਡੇ ਜਿਹੜਾ ਬ੍ਰਾਂਡ ਬਣਿਆ ਵਾ ਬਰੀਡਿੰਗ ਦੇ ਵਿੱਚ ਵੀ ਸਾਡੀ ਗਾਂ ਵਿਕਦੀ ਆ ਤੇ ਜਿਵੇਂ ਦੁੱਧ ਵੀ ਸਾਡੀ ਪ੍ਰੋਡਿਊਸ ਆ ਤੇ ਗਾਂ ਵੀ ਸਾਡੀ ਪ੍ਰੋਡਿਊਸ ਆ। ਬਸ ਅਸੀਂ ਸਭ ਤੋਂ ਬਾਕੀ ਇਹ ਸਾਡਾ ਜਿਹੜਾ ਸੁਨੇਹਾ ਵਾ ਇਹ ਮੇਲੇ ਦਾ, ਜਿਹੜਾ ਆਮ ਖਪਤਕਾਰਾਂ ਲਈ ਸੁਨੇਹਾ ਵਾ ਵੀ ਜਿਹੜੇ ਆਪਾਂ ਅਡਲਟਰੇਸ਼ਨ ਤੇ ਜਿੰਨਾ ਮਰਜ਼ੀ ਰੌਲਾ ਪਾਈ ਜਾਈਏ, ਉਹ ਬੜੇ ਸਾਡੇ ਜਿਹੜੇ ਕਾਨੂੰਨ ਆ ਉਹ ਬੜੇ ਕਮਜ਼ੋਰ ਨੇ, ਸਜ਼ਾ ਨਹੀਂ ਮਿਲਦੀ। ਆਪਾਂ ਲੋਕਾਂ ਨੂੰ ਅਵੇਅਰਨੈਸ ਲਈਏ। ਅਵੇਅਰਨੈਸ ਲਿਆਉਣ ਲਈ ਅਸੀਂ ਐਤਕੀ ਸਾਰੇ ਆਪਣੇ ਮੇਲੇ ਦਾ ਥੀਮ ਵੀ, ਸਾਡੇ ਜਿੰਨੇ ਬੋਰਡ ਵੀ ਲੱਗੇ ਆ ਤੇ ਉਹ ਲਿਖ ਰਹੇ ਆ, ਅੱਗੇ ਵੀ ਅਸੀਂ ਇਹਦੇ ਤੇ ਕੰਮ ਕਰਾਂਗੇ ਵੀ ਸਾਰੇ ਖਪਤਕਾਰ ਆ ਜਿਹੜਾ ਪੈਕਟ ਬੰਦ ਦੁੱਧ, ਪਨੀਰ, ਘਿਓ, ਖੋਆ ਉਹਨੂੰ ਵਰਤਣ ਜੀ, ਕਿਉਂਕਿ ਜਦੋਂ ਤੁਸੀਂ ਪੈਕਟ ਬੰਦ ਲੈਂਦੇ ਹੋ ਕੰਪਨੀ ਜ਼ਿੰਮੇਵਾਰ ਹੁੰਦੀ ਆ। ਜਿਹੜਾ ਹੁਣ ਪਨੀਰ ਆ 200 ਰੁਪਏ, 250 ਰੁਪਏ ਮਾਰਕੀਟ 'ਚ ਮਿਲ ਰਿਹਾ ਤੇ 400 ਵਾਲਾ 250 ਨੂੰ ਮਿਲ ਰਿਹਾ ਤੇ ਉਹਦੇ ਵਿੱਚ ਜਦੋਂ ਵੀ ਫੜਿਆ ਜਾਂਦਾ ਉਹਦਾ ਕੋਈ ਵਾਲੀ ਵਾਰਸ ਨਹੀਂ, ਕਿਉਂਕਿ ਉਹਦਾ ਕੋਈ ਬ੍ਰਾਂਡ ਨਹੀਂ ਹੈ। ਇਸ ਕਰਕੇ ਜੇ ਕਿਸੇ ਨੇ ਵਧੀਆ ਤੁਸੀਂ ਅਡਲਟਰੇਸ਼ਨ ਤੋਂ ਬਚਣਾ ਵਾ ਤਾਂ ਜਿਵੇਂ ਵੇਰਕਾ ਦਾ, ਐਂ ਹੋਰ ਕਿਸੇ ਕੰਪਨੀਆਂ ਦੇ ਤੁਸੀਂ ਪ੍ਰੋਡਕਟ ਲਿਓ ਤੇ ਇਸ ਕਰਕੇ ਫੇਰ ਹੀ ਇਹ ਅਡਲਟਰੇਸ਼ਨ ਨੂੰ ਨੱਥ ਪਾਈ ਜਾ ਸਕਦੀ। ਇਹ ਸਾਡਾ ਸੁਨੇਹਾ ਜੀ। ਧੰਨਵਾਦ।
ਮੇਰਾ ਮਹਿਕਮਾ ਤਾਂ ਦੁੱਧ ਉਤਪਾਦਕਾਂ ਦੇ ਨਾਲ ਹੈ, ਇਹਨੂੰ ਵਧਾਇਆ ਕਿਵੇਂ ਜਾਵੇ, ਇਹਦੇ 'ਚ ਸੁਧਾਰ ਕਿਵੇਂ ਕੀਤਾ ਜਾਵੇ। ਜਿਹੜੀ ਹੈ ਮਿਲਾਵਟ ਤੇ ਡੁਪਲੀਕੇਟ, ਉਹ ਦੂਸਰੇ ਮੇਰੇ ਖਿਆਲ ਹੈਲਥ ਮਿਨਿਸਟਰ ਨਾਲ ਜੁੜਿਆ ਹੋਇਆ, ਪਰ ਫਿਰ ਵੀ ਸਰਕਾਰ ਹੋਣ ਦੇ ਨਾਤੇ ਜੇ ਕੋਈ ਇਹੋ ਜਿਹੀ ਥਾਂ ਕੋਈ ਪਤਾ ਲੱਗਦਾ ਹੈ ਤਾਂ ਅਸੀਂ ਉਹਦੇ ਉੱਤੇ ਕਾਬੂ ਪਾਉਣ ਤੇ ਉਹਨੂੰ ਵੱਧ ਤੋਂ ਵੱਧ ਸਜ਼ਾ ਦਿਵਾਉਣ ਦੇ ਲਈ।
ਸਰ, ਸਜ਼ਾ ਨਹੀਂ ਹੁੰਦੀ ਇਹਦੇ 'ਚ, ਕਈ ਵਾਰੀ ਥੋੜ੍ਹੇ ਬਹੁਤ ਜੁਰਮਾਨੇ ਕਰਕੇ ਛੱਡ ਦਿੱਤੇ ਜਾਂਦੇ ਆ ਜੀ।
ਉਹ ਜਿਹੜੀਆਂ ਕਿਉਂਕਿ ਬਹੁਤ ਲੰਮਾ ਸਮੇਂ ਤੋਂ ਪਹਿਲਾਂ ਜਿਹੜਾ ਐਕਟ ਉਸੇ ਮੁਤਾਬਕ ਹੈ, ਇਹਦੇ ਲਈ ਹੁਣ ਸਰਕਾਰ ਸੋਚ ਵੀ ਰਹੀ ਹੈ ਵੀ ਕਈ ਥਾਵਾਂ ਤੇ ਬਹੁਤ ਥੋੜ੍ਹੇ ਜਿਹੇ ਨਾਰਮਲ ਜਿਹੇ ਜੁਰਮਾਨੇ ਹੋ ਕੇ ਫਿਰ ਦੁਬਾਰੇ ਲਾਇਸੈਂਸ ਲੈ ਜਾਂਦੇ ਆ। ਇਹੋ ਜਿਹੀ ਗੱਲ ਨਾ ਹੋਵੇ, ਉਹਨੂੰ ਸਜ਼ਾ ਵੀ ਹੋਵੇ ਤੇ ਜੁਰਮਾਨਾ ਵੀ ਵੱਧ ਹੋਵੇ। ਇਹਦੇ ਬਾਰੇ ਚੱਲ ਰਹੀ ਹੈ ਕੋਈ ਨਾ ਕੋਈ ਅਸੀਂ ਜਿਹੜੀ ਇਹੋ ਜਿਹੀ ਗੱਲ ਬਣਾਈਏ, ਜਿਹੜੀ ਇਹੋ ਜਿਹਾ ਕਾਨੂੰਨ ਆ ਜਾਏ ਜਿਹਦੇ ਨਾਲ ਜਿਹੜੀ ਇਹ ਰੋਕਥਾਮ ਹੋ ਜੇ ਇਹਦੇ 'ਚ ਮਿਲਾਵਟਖੋਰੀ 'ਚ। ਇਹ ਸਾਡੇ ਲਈ ਸਾਰਿਆਂ ਲਈ, ਚਾਹੇ ਉਹਦੇ 'ਚ ਮੈਂ ਵੀ ਆ, ਤੁਸੀਂ ਵੀ ਆ, ਹਰ ਇੱਕ ਲਈ ਘਾਤਕ ਆ। ਅਸੀਂ ਜਿਹੜੀ ਚੀਜ਼ ਖਾਣ ਪੀਣ ਵਾਲੀ ਕਿਤੋਂ ਵੀ ਲੈਂਦੇ ਹਾਂ ਤੇ ਅਸੀਂ ਇਸ ਵਿਸ਼ਵਾਸ 'ਚ ਲੈਂਦੇ ਹਾਂ ਵੀ ਖਾਵਾਂਗੇ ਤੇ ਇਹਦੇ ਨਾਲ ਸਾਡੀ ਚਾਹੇ ਇੱਕ ਵਾਰੀ ਭੁੱਖ ਦੂਰ ਹੁੰਦੀ ਹੈ, ਪਰ ਸਿਹਤ ਸਰੀਰ ਲਈ ਵੀ ਚਾਹੁੰਦੇ ਹਾਂ ਵੀ ਚੰਗੀ ਹੋਵੇ, ਤੇ ਉਹਦੇ 'ਚ ਜੇ ਮਿਲਾਵਟਖੋਰੀ ਆਉਂਦੀ ਹੈ ਤੇ ਸਾਡੇ ਸਾਰਿਆਂ ਲਈ ਵੱਡਾ ਧੋਖਾ ਤੇ ਸਾਡੀ ਸਿਹਤ ਲਈ ਵੀ ਹਾਨੀਕਾਰਕ ਹੁੰਦਾ।
ਸਰ, ਪੀਡੀਐਫ ਦੇ ਇਸ ਉਪਰਾਲੇ ਦੇ ਵਿੱਚ ਸਮੇਂ ਦੀਆਂ ਸਰਕਾਰਾਂ ਕੋਈ ਮਦਦ ਕਰਨੀ ਹੈ ਜਾਂ ਇਦਾਂ ਹੀ ਆਪਦੇ ਦਮ ਤੇ ਇਹ ਕਰਦੇ ਰਹਿਣਗੇ ਕੰਮ?
ਸ਼ੁਰੂ ਇਹਨਾਂ ਨੇ ਆਪਣੇ ਦਮ ਤੇ ਕੀਤਾ, ਪਰ ਸਾਡੀ ਸਰਕਾਰ ਇਹਨਾਂ ਦੇ ਨਾਲ ਹੈ। ਇਹਨਾਂ ਨੇ ਜੋ ਜੋ ਦੱਸਦੇ ਰਹਿਣਗੇ, ਇਹਨਾਂ ਦੇ ਮੁਤਾਬਕ ਜੋ ਸਰਕਾਰ ਕਰ ਸਕਦੀ ਹੋਈ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ, ਔਰ ਮੈਂ ਖੇਤੀਬਾੜੀ ਮਹਿਕਮਾ ਔਰ ਨਾਲ ਪਸ਼ੂ ਪਾਲਣ ਮਹਿਕਮਾ ਮੇਰੇ ਕੋਲ ਆ, ਅਸੀਂ ਇਹਨਾਂ ਦਾ ਸਾਥ ਕਦੇ ਵੀ ਕੋਈ ਸਮੱਸਿਆ ਲੈ ਕੇ ਆਉਣਗੇ ਉਹਨਾਂ 'ਚ ਦੇਵਾਂਗੇ।
Jagraon ਦੇ ਪਿੰਡ ਚੀਮਨਾ ਦੇ ਵਿਖੇ ਦੇਸ਼ ਦੇ ਲਈ ਆਪਣੀਆਂ ਜਾਨਾਂ ਵਾਰਨ ਵਾਲੇ ਸ਼ਹੀਦਾਂ ਨੂੰ ਆਪਣੀ ਸ਼ਰਧਾ ਦੇ ਫੁੱਲ ਅਰਪਿਤ ਕਰਨ ਦੇ ਲਈ ਪਿੰਡ ਦੇ ਇੱਕ ਆਰਮੀ ਮੈਨਸ ਨੇ ਦੱਸਦੇ ਕਿ ਮਿਲ ਕੇ ਇੱਕ ਯਾਦਗਾਰ ਬਣਾਈ ਹੈ, ਜਿਸ ਦਾ ਉਦਘਾਟਨ ਬ੍ਰਿਗੇਡੀਅਰ ਮਸਤਿੰਦਰ ਸਿੰਘ ਦੇ ਵੱਲੋਂ ਕੀਤਾ ਗਿਆ। ਇਸ ਮੌਕੇ ਜਿੱਥੇ ਸਾਰਿਆਂ ਨੇ ਮਿਲ ਕੇ ਪਿੰਡ ਦੇ 23 ਸ਼ਹੀਦਾਂ ਨੂੰ ਜਿਹੜਾ ਹੈ ਸ਼ਹੀਦਾਂ ਨੂੰ ਆਪਣੀ ਆਪਣੀ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ, ਉੱਥੇ ਹੀ ਨੌਜਵਾਨ ਪੀੜ੍ਹੀ ਨੂੰ ਵਿਦੇਸ਼ਾਂ ਦੇ ਵਿੱਚ ਜਾਣ ਦੀ ਬਜਾਏ ਦੇਸ਼ ਦੇ ਵਿੱਚ ਰਹਿ ਕੇ ਹੀ ਦੇਸ਼ ਦੀ ਸੇਵਾ ਜਿਹੜਾ ਹੈ ਸੇਵਾ ਕਰਨ ਦੇ ਲਈ ਪ੍ਰੇਰਿਤ ਕੀਤਾ ਗਿਆ ਹੈ। ਇਸ ਮੌਕੇ ਜਿੱਥੇ ਇਸ ਯਾਦਗਾਰ ਬਣਾਉਣ ਦੇ ਲਈ ਯੋਗਦਾਨ ਪਾਉਣ ਵਾਲਿਆਂ ਸਨਮਾਨਿਤ ਵੀ ਕੀਤਾ ਗਿਆ।
Jagraon ਨੇੜੇ ਪਿੰਡ ਚੀਮਨਾ ਦੇ ਵਿੱਚ ਸ਼ਹੀਦਾਂ ਦੀ ਯਾਦ ਨੂੰ ਦੁਬਾਰਾ ਤਾਜ਼ਾ ਕਰਨ ਦੇ ਮਕਸਦ ਨੂੰ ਲੈ ਕੇ ਪਿੰਡ ਚੀਮਨਾ ਦੇ ਵਿੱਚ ਇੱਕ ਮੈਮੋਰੀਅਲ ਬਣਾਇਆ ਗਿਆ ਹੈ, ਜੋ ਕਿ ਸਾਰੇ ਆਰਮੀ ਪਰਸਨਸ ਨੇ ਰਲ ਕੇ ਬਣਾਇਆ ਹੈ। ਔਰ ਇੱਥੇ ਇਸ ਮੌਕੇ ਅੱਜ ਉਦਘਾਟਨ ਕਰਨ ਮੌਕੇ ਸਾਡੇ ਕੋਲ ਇੱਥੇ ਬ੍ਰਿਗੇਡੀਅਰ ਸਾਹਿਬ, ਵਿੰਗ ਕਮਾਂਡਰ ਸਾਹਿਬ, ਕਰਨਲ ਸਾਹਿਬ ਔਰ ਲੈਫਟੀਨੈਂਟ ਸਾਹਿਬ ਮੌਜੂਦ ਨੇ। ਆਓ ਆਪਾਂ ਇੱਥੇ ਜਾਣਦੇ ਹਾਂ ਕਿ ਕਿਸ ਮਕਸਦ ਨੂੰ ਲੈ ਕੇ ਇਹ ਮੈਮੋਰੀਅਲ ਬਣਾਇਆ ਗਿਆ ਔਰ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਇੱਥੇ ਬ੍ਰਿਗੇਡੀਅਰ ਸਾਹਿਬ। ਸਤਿ ਸ਼੍ਰੀ ਅਕਾਲ ਬ੍ਰਿਗੇਡੀਅਰ ਸਾਹਿਬ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਕਹੋਗੇ ਬ੍ਰਿਗੇਡੀਅਰ ਸਾਹਿਬ, ਇਹ ਮੈਮੋਰੀਅਲ ਹੈ ਜਿਹੜਾ ਕਿਉਂ ਬਣਾਇਆ ਗਿਆ ਇੱਥੇ ਔਰ ਕੀ ਇਹ ਮਕਸਦ ਸੀ ਆਰਮੀ ਪਰਸਨ ਦਾ ਰਲ ਕੇ ਜੀ?
ਮਕਸਦ ਜਿਹੜਾ ਸੀਗਾ, ਮੇਨ ਮਕਸਦ ਤਾਂ ਇਹ ਸੀਗਾ ਕਿ ਆਉਣ ਵਾਲੀ ਪੀੜ੍ਹੀ ਨੂੰ ਪ੍ਰੇਰਣਾ ਮਿਲੇ ਕਿ ਆਪਣੇ ਜਿਹੜੇ ਹੈ ਆਪਣੇ ਦੇਸ਼ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ ਹੈ।
ਹੂੰ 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 ਹੂੰ
ਦੇਸ਼ ਵਾਸਤੇ ਜਿਹੜਾ ਹੈ ਕੁਰਬਾਨੀ, ਉਹਦਾ ਕੋਈ ਮੁਕਾਬਲਾ ਨਹੀਂ ਹੈ। ਜਿਸ ਤਰ੍ਹਾਂ ਹੁਣ ਤੁਸੀਂ ਲੈਕਚਰ ਦੇ ਵਿੱਚ ਸੁਣਿਆ ਹੈ, ਇਸ ਤੋਂ ਵੱਡੀ ਕੋਈ ਕੁਰਬਾਨੀ ਹੈ ਨਹੀਂ।
ਜੀ
ਤੋ ਇਹ ਦੇਸ਼ ਸੇਫ ਹੈ ਤੇ ਤੁਸੀਂ ਸੇਫ ਹੋ।
ਜੀ
ਜੇ ਦੇਸ਼ ਉੱਤੇ ਕੋਈ ਦੁਸ਼ਮਣ ਹਮਲਾ ਕਰਦਾ ਹੈ ਤਾਂ ਉਹ ਨੂੰ ਆਪਣਾ ਜੋ ਵੀ ਹੈ ਜਾਨ ਦੇ ਕੇ ਵੀ ਤੁਸੀਂ ਉਹਨੂੰ ਜਿਹੜਾ ਹੈ ਉਸ ਹਮਲੇ ਨੂੰ ਇੱਕਦਮ ਫਾਰਿਗ ਕਰਨਾ ਹੈ।
ਜੀ। ਅੱਜ ਇੱਥੇ ਫਿਰ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ ਜੀ ਔਰ ਇਸ ਪਿੰਡ ਦੇ ਕਾਫੀ ਸ਼ਹੀਦ ਨੇ, ਕੀ ਕਹੋਗੇ ਜੀ?
ਇਹ ਸਾਡੇ ਪਿੰਡ ਦਾ ਬਹੁਤ ਹੀ ਫਰਕ ਦਾ ਮੌਕਾ ਹੈਗਾ, ਜਿਹਦੇ ਵਿੱਚ ਸਾਨੂੰ ਆਪਣੇ 23 ਸ਼ਹੀਦਾਂ ਨੇ, ਜਿਨ੍ਹਾਂ ਨੇ ਵਰਲਡ ਵਾਰ 1 'ਚ, ਵਰਲਡ ਵਾਰ 2 'ਚ ਤੇ ਉਸ ਤੋਂ ਬਾਅਦ ਬਾਹਰ ਦੀ ਲੜਾਈ ਤੇ ਪਾਕਿਸਤਾਨ ਦੇ ਅੱਗੇ ਜਿਹਨੇ ਲੜਾਈਆਂ ਹੋਈਆਂ, ਆਪਣੇ ਜਿਹੜੀ ਜਾਨ ਦੇ ਦੇ ਕੇ ਜਿਹੜਾ ਹੈ ਆਪਣੇ ਫੌਜ ਦਾ ਨਾਂ ਉੱਚਾ ਕੀਤਾ ਹੈ।
ਜੀ।
ਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਰੱਖੀਏ ਤਾਂ ਕਿ ਸਾਡੇ ਪਿੰਡ ਦੇ ਬੱਚੇ, ਸਾਡੇ ਪਿੰਡ ਜਿਹੜੇ ਵਾਸੀ ਨੇ, ਉਹਨਾਂ ਨੂੰ ਪਤਾ ਚੱਲੇ ਕਿ ਹਾਂ, ਇਹ ਪਿੰਡ ਵੀ ਜਿਹੜਾ ਹੈ ਬੜਾ ਮਾਇਨੇ ਰੱਖਦਾ ਹੈ ਦੇਸ਼ ਦੀ ਸੇਵਾ ਲਈ।
ਜੀ।
ਠੀਕ ਹੈ।
ਸੁਰਜੀਤ ਸਿੰਘ ਜੀ, ਤੁਸੀਂ ਕੀ ਕਹੋਗੇ ਜੀ?
ਇਸ ਬਾਰੇ ਮੇਰੇ ਵਿਚਾਰ ਇਹ ਹਨ ਕਿ ਜਿਸ ਤਰ੍ਹਾਂ ਬ੍ਰਿਗੇਡੀਅਰ ਸਾਹਿਬ ਨੇ ਦੱਸਿਆ ਕਿ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਬੱਚਿਆਂ ਵਾਸਤੇ ਇੱਕ ਨੀਂਹ ਪੱਥਰ ਰੱਖ ਦਿੱਤਾ ਹੈ ਕਿ ਕਿਸ ਤਰ੍ਹਾਂ ਸਾਡੇ ਬਜ਼ੁਰਗਾਂ ਨੇ, ਸਾਡੇ ਵੀਰਾਂ ਨੇ, ਫੌਜੀ ਵੀਰਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਤਾਂ ਕਿ ਉਹ ਵੀ ਇਹਦੇ ਵਿੱਚ ਆਪਣੇ ਸਰੀਰ ਜੋਸ਼ ਭਰਦੇ ਹੋਏ ਅਗਰ ਸਾਡੇ ਦੇਸ਼ ਦੀ ਰਾਖੀ ਲਈ ਉਹਨਾਂ ਨੂੰ ਫੌਜ ਵਿੱਚ ਜਾਣਾ ਪਵੇ ਤਾਂ ਉਹ ਭਰਤੀ ਹੋਣ ਦੀ ਕਿਰਪਾਲਤਾ ਕਰਨ।
ਜੀ। ਵਿੰਗ ਕਮਾਂਡਰ ਸਾਹਿਬ ਮੌਜੂਦ ਨੇ, ਆਓ ਆਪਾਂ ਉਹਨਾਂ ਤੋਂ ਵੀ ਜਾਣਦੇ ਹਾਂ ਉਹ ਕੀ ਕਹਿੰਦੇ ਨੇ। ਸਰ, ਕੀ ਕਹੋਗੇ ਤੁਸੀਂ ਵੀ?
ਸਰ, ਸਾਡਾ ਕੀ ਹੈ, ਜਿਹੜੀ ਟੈਨਿਓਰ ਹੁੰਦੀ ਹੈ ਨਾ, 2-2.5 ਸਾਲ ਦੀ ਹੁੰਦੀ ਹੈ।
ਜੀ।
ਡਿਊਰਿੰਗ ਸਰਵਿਸ ਅਸੀਂ ਮੋਟੀਵੇਸ਼ਨ ਕਲਾਸਾਂ ਲੈਣ ਜਾਂਦੇ ਸੀ ਕਾਲਜ ਵਗੈਰਾ 'ਚ ਤੇ ਰਿਸਪੌਂਸ ਬੜਾ ਪੋਜ਼ਿਟਿਵ ਹੁੰਦਾ ਸੀ।
ਜੀ।
ਹੁਣ ਤਾਂ ਰਿਟਾਇਰਮੈਂਟ ਹੋਈ ਹੈ, ਇੱਥੇ ਜੇ ਕਿਸੇ ਬੱਚੇ ਨੂੰ ਪੁੱਛਦੇ ਆ ਤੇ ਉਹ ਸਿੱਧਾ ਆਈਲੈਟ ਤੇ ਚਲਾ ਜਾਂਦਾ ਤੇ ਉਹਨੂੰ ਅਸੀਂ ਮੋਟੀਵੇਟ ਕਰਨ ਦੀ ਕੋਸ਼ਿਸ਼ ਕਰਦੇ ਆ।
ਜੀ।
ਪਰ ਇਹ ਜਿਹੜਾ ਸਮਾਰਕ ਬਣਿਆ, ਇੱਕ ਤਾਂ ਇਹਦੀ ਕਲੋਜ਼ ਪ੍ਰੋਕਸੀਮਿਟੀ ਹੈ ਵਿਦ ਸਕੂਲ, ਇਹਨੂੰ ਦੇਖ ਕੇ, ਦੂਸਰਾ ਇੱਕ ਪ੍ਰੋਮੀਨੈਂਟ ਪਲੇਸ ਹੈ ਇਹ, ਇੱਥੋਂ ਜਿਹੜੇ ਵੀ ਪਿੰਡਾਂ ਦੇ ਅੱਗੇ ਵੀ ਲੰਘਣਗੇ ਉਹ ਇਸ ਤੋਂ ਦੇਖ ਕੇ ਮੋਟੀਵੇਟ ਹੋਣਗੇ।
ਜੀ।
ਔਰ ਇਹ ਸਭ ਤੋਂ ਬੈਸਟ ਜਰੀਆ ਲੋਕਾਂ ਨੂੰ ਮੋਟੀਵੇਟ ਕਰਨ ਵਾਸਤੇ।
ਕਿ ਇਸ ਸਮਾਰਕ ਨੂੰ ਬਣਾਉਣ ਦਾ ਮਕਸਦ ਜਿੱਥੇ ਸ਼ਹੀਦ ਹੋਏ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਫੁੱਲ ਅਰਪਿਤ ਕਰਨਾ ਸੀ, ਉੱਥੇ ਹੀ ਬੱਚਿਆਂ ਤੇ ਨੌਜਵਾਨ ਪੀੜ੍ਹੀ ਨੂੰ ਇਸ ਸਮਾਰਕ ਦੇ ਜ਼ਰੀਏ ਇੱਕ ਪ੍ਰੇਰਣਾ ਦੇਣਾ ਵੀ ਸੀ, ਤਾਂ ਜੋ ਉਹ ਵਿਦੇਸ਼ਾਂ ਵਿੱਚ ਭੱਜਣ ਦੀ ਬਜਾਏ ਆਪਣੇ ਦੇਸ਼ ਵਿੱਚ ਰਹਿ ਕੇ ਹੀ ਆਪਣੀ ਦੇਸ਼ ਦੀ ਸੇਵਾ ਕਰ ਸਕਣ ਅਤੇ ਜੋ ਫੌਜ ਦੇ ਹੋਰ ਅਹਿਮ ਅਹੁਦੇ ਹੈਗੇ ਆ ਉਹਨਾਂ ਤੱਕ ਪਹੁੰਚ ਸਕਣ। ਆਪਣੇ ਕੈਮਰਾਮੈਨ ਮਨਜੀਤ ਗਿੱਲ ਦੇ ਨਾਲ ਹਿਮਰਾਜ ਬੱਬਰ, India News.